ਆ ਜਿਹੜਾ ਲਿਫਾਫਾ ਹੈ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਲਿਫਾਫੇ ਜਿਹੜਾ ਪਲਾਸਟਿਕ ਟੋਟਲ ਬੰਦ ਕੀਤਾ ਜਾਵੇ ਤੇ ਜਿਹੜਾ ਨਵਾਂ ਲਿਫਾਫਾ ਆ ਗਿਆ ਹੈ, ਇਹ ਫੂਡ ਆਈਟਮ ਦਾ, ਜਿਹਦੇ ਨਾਲ ਇਹ ਗਲਦਾ ਵੀ ਹੈ ਜਾਂ ਕਿਸੇ ਗਾਂ ਦੇ ਅੰਦਰ ਜਾਂਦਾ, ਗਾਂ ਮਰਦੀ ਨਹੀਂ ਇਹਦੇ ਖਾਣ ਨਾਲ, ਇਹ ਵੇਸਟ ਹੋ ਕੇ ਬਾਹਰ ਨਿਕਲੂਗਾ। ਜਾਂ ਸੀਵਰ ਜਿਹੜੇ ਬਲੌਕਿੰਗ ਹੈ, ਸੀਵਰ ਵੀ ਕਿਸੇ ਤਰ੍ਹਾਂ ਕੋਈ ਬਲੌਕ ਨਹੀਂ ਹੋਊਗਾ ਇਹਦੇ ਨਾਲ, ਇਹ ਲਿਫਾਫਾ ਖਤਮ ਹੋ ਜਾਊਗਾ। ਇਹ ਲਿਫਾਫਾ ਬਹੁਤ ਹੀ ਜ਼ਿਆਦਾ ਵਧੀਆ ਲਿਫਾਫਾ ਹੈ, ਇਹ ਫੂਡ ਆਈਟਮ ਦਾ ਬਣਿਆ ਹੋਇਆ ਹੈ, ਜਿਵੇਂ ਕਿ ਆਲੂ ਹੈ ਜਾਂ ਛੱਲੀ ਦੇ ਦਾਣੇ ਹੈਗੇ ਆ, ਉਸ ਤੋਂ ਇਲਾਵਾ ਆਈਟਮਾਂ ਕਈ ਆ ਜਾਂਦੀਆਂ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋ ਸਕਦਾ। ਆ ਨਾ ਸੀਵਰ ਦਾ ਨੁਕਸਾਨ ਹੋਣਾ, ਨਾ ਹੀ ਕਿਸੇ ਜਾਨਵਰ ਦਾ ਨੁਕਸਾਨ ਹੋਵੇਗਾ, ਤੇ ਜੇ ਕਿਸੇ ਦੇ ਘਰੇ ਲਿਜਾਨੇ ਆ, ਉਹ ਵੀ ਨੁਕਸਾਨ ਨਹੀਂ ਹੋਊਗਾ। ਜਿਹੜਾ ਪਲਾਸਟਿਕ ਲਿਫਾਫਾ, ਜਿਵੇਂ ਕਾਲਾ ਲਿਫਾਫਾ, ਉਸ ਨਾਲ ਕੈਂਸਰ ਦੀ ਬਿਮਾਰੀ ਪੈਦਾ ਹੁੰਦੀ ਹੈ। ਇਸ ਕਰਕੇ ਪਲਾਸਟਿਕ ਨੂੰ ਬਚਾਇਆ ਜਾ, ਦੂਰ ਕੀਤਾ ਜਾਵੇ ਤੇ ਆਹ ਲਿਫਾਫੇ ਯੂਜ਼ ਕੀਤੇ ਜਾਣ।
ਹੁਣ ਕਿੱਦਾਂ ਗਲਦਾ ਜੀ, ਆਪਾਂ ਉਹ ਤੁਹਾਨੂੰ
ਇਹ ਭਾਈ ਸਾਹਿਬ ਦੱਸਣਗੇ।
ਇਹ ਦੱਸਣਗੇ ਕਿਵੇਂ ਗਲਦਾ।
ਬੇਸਿਕਲੀ ਡਿਕਲੋਰੋਮੀਥੇਨ ਹੈ ਜੀ, ਨਾਲੇ ਜਾਂ ਨਾਲੀ ਦੇ ਵਿੱਚ ਮੀਥੇਨ ਗੈਸ ਬਣਦੀ ਹੈ, ਹਨਾ। ਆਪਣਾ ਜਦੋਂ ਗਾਂ ਖਾਂਦੀ ਹੈ, ਗਾਂ ਦੇ ਅੰਦਰ ਤੇਜ਼ਾਬ ਹੁੰਦਾ, ਜਿਹੜੀ ਆਪਾਂ ਰੋਟੀ ਖਾਂਦੇ ਹਾਂ, ਉਹ ਵੀ ਤੇਜ਼ਾਬ ਹੁੰਦਾ, ਉਹ ਜਿਹੜੇ ਭੋਜਨ ਨੂੰ ਗਲਾਉਂਦੀ ਹੈ। ਉਹ ਇਸੇ ਤਰ੍ਹਾਂ ਹੀ ਜਿਹੜਾ ਇਹ ਫੂਡ ਆਈਟਮ ਤੋਂ ਬਣਿਆ, ਉਹ ਵੀ ਇਹ ਗਾਂ ਦੇ ਅੰਦਰ ਜਾ ਕੇ ਗਲ ਜਾਏਗਾ। ਜਦੋਂ ਸੀਵਰੇਜ ਦੇ ਵਿੱਚ ਜਾਏਗਾ, 90 ਡੇਜ਼ ਦਾ ਟਾਈਮ ਹੋਏਗਾ ਜੀ, ਜਿਹੜੇ ਨਾਲੇ ਦੇ ਵਿੱਚ ਐਂਜ਼ਾਈਮ ਹੁੰਦੇ ਨੇ, ਉਹਨਾਂ ਲਈ ਇਹ ਫੂਡ ਦੇ ਆਹਾਰ ਤੇ ਕੰਮ ਕਰੇਗਾ। ਉਹ ਇਹਨੂੰ ਹੌਲੀ ਹੌਲੀ ਖਾਣਾ ਸਟਾਰਟ ਕਰ ਦੇਣਗੇ ਤਾਂ ਕਿ ਇਹ ਲਿਫਾਫਾ ਅੰਦਰ ਹੀ ਗਾਰ ਬਣ ਜਾਊਗਾ। ਸੋ ਆਪਾਂ ਇਹਦੀ ਹੁਣ ਡੈਮੋ ਕਰਦੇ ਹਾਂ ਜੀ, ਦੇਖਦੇ ਹਾਂ ਕਿੱਦਾਂ ਗਲਦਾ ਇਹ ਲਿਫਾਫਾ। ਇਹ ਡਿਕਲੋਰੋਮੀਥੇਨ ਨਾਮ ਦਾ ਕੈਮੀਕਲ ਹੈ ਜੀ। ਸੋ ਆਪਾਂ ਇਹ ਡਿਕਲੋਰੋਮੀਥੇਨ ਗਲਾਸ ਵਿੱਚ ਪਾਇਆ। ਪਹਿਲਾਂ ਆਪਾਂ ਪਾਵਾਂਗੇ ਜੀ ਪਲਾਸਟਿਕ ਦਾ ਲਿਫਾਫੇ ਦਾ ਟੋਟਾ, ਠੀਕ ਹੈ। ਇਹਨੂੰ ਆਪਾਂ ਗਲਾ ਕੇ ਦੇਖਦੇ ਹਾਂ ਗਲਦਾ ਹੈ। ਆ ਲਓ ਜੀ, ਜਿੱਦਾਂ ਮਰਜ਼ੀ, ਜਿੰਨੀ ਦੇਰ ਮਰਜ਼ੀ ਇਹਨੂੰ ਘੋਲੀ ਜਾਓ, ਇਹਨੇ ਨਹੀਂ ਗਲਣਾ। ਹੁਣ ਆਪਣਾ ਲਿਫਾਫਾ ਜੀ, ਜਿਹੜਾ ਪੋਲੀਥੀਨ ਕੈਰੀ ਬੈਗਸ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਕੌਰਨ ਸਟਾਰਚ ਤੋਂ ਬਣਿਆ ਹੋਇਆ ਹੈ।
ਪ੍ਰਧਾਨ ਜੀ ਕਹਿੰਦੇ ਪਾਓ।
ਆ ਲੈ, ਆ ਪਾ।
ਆ ਇਹਦੇ ਅੰਦਰ ਆਪਾਂ ਪਾਵਾਂਗੇ ਜੀ ਪੂਰਾ ਲਿਫਾਫਾ। ਆ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਜੀ, ਆਹ ਲਿਫਾਫਾ ਸਾਰਾ ਘੁਲ ਗਿਆ।
ਦਿਖਾ ਦੇ ਚੰਗੀ ਤਰ੍ਹਾਂ ਉੱਪਰ।
ਦੂਸਰਾ ਲਿਫਾਫਾ ਵੀ ਪਾ ਦਿੰਦੇ ਹਾਂ ਜੀ।
ਆ ਲਾ।
ਸੋ ਇਹ ਇੱਕ ਹਿਸਾਬ ਦੀ ਗਾਰ ਬਣ ਚੁੱਕਿਆ ਹੈ, ਜੋ ਨਾਲੇ ਦੇ ਵਿੱਚ ਆਪਾਂ ਜਦੋਂ ਇਹ ਜਾਏਗਾ ਤੇ ਬਲੌਕੇਜ ਨਹੀਂ ਕਰੇਗਾ, ਏਦਾਂ ਬਣ ਜਾਏਗਾ ਜੀ।
ਬਸ ਇੱਕ ਮੈਂ ਹੁਣ ਹੱਥ ਜੋੜ ਕੇ ਸਾਰੇ ਮਲੋਟ ਨਿਵਾਸੀਆਂ ਨੂੰ ਅਪੀਲ ਕਰਦਾ, ਆਪਾਂ ਪਲਾਸਟਿਕ ਤੋਂ ਬਚਣਾ ਹੈ।
ਇਹ ਜਿਹੜਾ ਲਿਫਾਫਾ ਹੈ, ਨਾਲ ਦੀ ਨਾਲ ਗਲ ਜਾਂਦਾ ਹੈ। ਇਹ ਸਾਰੇ ਮਲੋਟ ਸ਼ਹਿਰ 'ਚ 70% ਲਾਗੂ ਹੋ ਚੁੱਕਿਆ, ਜਿਹੜਾ 30% ਵੀ ਰਹਿ ਗਿਆ, ਆਪਾਂ ਲਾਗੂ ਕਰਨਾ ਤੁਹਾਡੇ ਸਹਿਯੋਗ ਨਾਲ। ਤੇ ਆਹ ਲਿਫਾਫੇ ਵੀ ਲੈ ਕੇ ਆਏ ਆ, ਹੁਣ ਕੋਟ ਪਏ ਐਡਰੈਸ ਵੀ ਦੇ ਦਿੰਦੇ ਆ ਤੇ ਜਿੰਨੇ ਮਰਜ਼ੀ ਲਿਫਾਫੇ ਸ਼ਹਿਰ ਵਾਲੇ ਲੈ ਲੈਣ। ਸਾਰੇ ਰੇਹੜੀਆਂ ਵਾਲਿਆਂ ਨੂੰ, ਜਿੰਨੇ ਦੁਕਾਨਾਂ ਵਾਲੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਮਰਜ਼ੀ ਸਾਈਜ਼ ਦਾ ਲਿਫਾਫਾ ਲੈ ਲਓ। ਆਪਾਂ ਮਲੋਟ ਸ਼ਹਿਰ ਨੂੰ ਸਵੱਛ ਤੇ ਸੁੰਦਰ ਬਣਾਉਣਾ ਹੈ। ਤੇ ਤੁਹਾਡੇ ਤੋਂ ਹੱਥ ਜੋੜ ਕੇ ਅਸੀਂ ਅਪੀਲ ਕਰਦੇ ਆ ਵੀ ਆਹ ਲਿਫਾਫਾ ਲਓ ਤੇ ਮੰਨ ਲਓ ਬਹੁਤ ਵਧੀਆ ਲਿਫਾਫਾ ਹੈ। ਨਾਲ ਦੀ ਕੋਈ ਪਸ਼ੂ, ਕੋਈ ਸੀਵਰੇਜ ਨਹੀਂ ਬੰਦ ਹੁੰਦਾ, ਕੋਈ ਪਸ਼ੂ ਨੂੰ ਦਾ ਨੁਕਸਾਨ ਨਹੀਂ ਹੁੰਦਾ, ਵਾਤਾਵਰਨ ਸ਼ੁੱਧ ਰਹੂਗਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।